ਪੰਜਾਬ ਦੇ ਵਿੱਚ ਕਾਰਾਂ ਦੇ ਵਿੱਚ ਬੈਠੇ ਪਿਛਲੇ ਸਵਾਰੀਆਂ ਨੂੰ ਸੀਟ ਬੈਲਟ ਲਾਉਣਾ ਲਾਜ਼ਮੀ ਕਰ ਦਿੱਤਾ ਹੈ। ਅਗਰ ਨਹੀਂ ਸੀਟ ਬੈਲਟ ਹੋਏਗੀ ਤਾਂ ਸਿੱਧਾ ਚਲਾਨ, ਮਹਿੰਗੇ ਚਲਾਨ ਹੋਣਗੇ।
ਅਸੀਂ ਵਿਦੇਸ਼ਾਂ ਦੀ ਬਰਾਬਰੀ ਤਾਂ ਕਰਦੇ ਹਾਂ, ਉਸ ਤੋਂ ਪਹਿਲਾਂ ਇਹ ਵੀ ਦੇਖਣਾ ਪਵੇਗਾ, ਇਕੱਲੇ ਸੀਟ ਬੈਲਟ ਦੇ ਨਾਲ ਤਾਂ ਨਹੀਂ ਸਾਡੇ ਹਾਦਸੇ ਰੁਕ ਜਾਣੇ। ਕਿਉਂ ਨਹੀਂ ਸਾਨੂੰ ਮਿਆਰੀ ਉਹ ਸੜਕਾਂ ਮਿਲ ਰਹੀਆਂ? ਕਿਉਂ ਜਦੋਂ ਬਣਦੀਆਂ ਨੇ ਰੇਤ ਪਾ ਦਿੱਤਾ ਜਾਂਦਾ ਉਹਨਾਂ ਦੇ ਵਿੱਚ, ਹੁਣ ਕਾਲਾ ਹੋਰੇ ਚੱਲ ਗਿਆ, ਬਜਰੀ ਪਾ ਦਿੱਤੀ ਜਾਂਦੀ ਹੈ, ਕੋਈ ਉਸਦੀ ਜਾਂਚ ਪੜਤਾਲ ਨਹੀਂ ਹੁੰਦੀ। ਅਸੀਂ ਕਿ ਵਿਦੇਸ਼ਾਂ ਦੇ ਵਿੱਚ ਜੇਕਰ ਸੜਕ ਬਣੀ ਹੈ ਤਾਂ ਉਹਦੇ ਆਲੇ ਦੁਆਲੇ ਜਾਲ ਲੱਗਿਆ ਹੋਇਆ ਹੈ। ਬਾਹਰ ਵਿਦੇਸ਼ਾਂ ਦੇ ਵਿੱਚ ਕੋਈ ਜਾਨਵਰ ਨਹੀਂ ਚੜ੍ਹ ਸਕਦਾ। ਇੱਥੇ ਤਾਂ ਪਹਿਲੀ ਤਾਂ ਗੱਲ ਸਾਡੇ ਕੋਈ ਕੁੱਤਾ ਹੀ ਅੱਗੇ ਆ ਜਾਂਦਾ, ਅਵਾਰਾ ਪਸ਼ੂ ਫਿਰਦੇ ਨੇ, ਗਾਵਾਂ ਫਿਰਦੀਆਂ ਨੇ, ਟੈਕਸ ਸਭ ਤੋਂ ਲੈ ਜਾਂਦਾ। ਪਹਿਲੀ ਤਾਂ ਇਹ ਗੱਲ ਹੈ, ਤੁਸੀਂ ਕਿਸੇ ਤੋਂ ਪੈਸਾ ਲੈ ਲੈਂਦੇ, ਉਹਦਾ ਨਹੀਂ ਮੋੜਦੇ ਤਾਂ ਤੁਹਾਡੇ ਤੇ ਕੇਸ ਹੈ। ਜਿਹੜਾ ਸਾਡੇ ਤੋਂ ਗਊ ਟੈਕਸ ਲਿਆ, ਉਹ ਕਿਤੇ ਲੱਗਿਆ ਨਹੀਂ, ਉਹਦਾ ਕੇਸ ਕੌਣ ਕਰੇਗਾ, ਕੌਣ ਪੜਤਾਲ ਕਰੇਗਾ, ਕਿੱਥੇ ਗਿਆ ਉਹ? ਬੈਲਟ ਲਾ ਕੇ ਆਪਾਂ ਚੱਲ ਪਏ, ਹੁਣ ਗਊ ਦੇ ਨਾਲ ਟੱਕਰ ਹੋ ਕੇ ਗੱਡੀ ਵੀ ਗਈ ਤੇ ਤੁਸੀਂ ਵੀ ਗਏ, ਉੱਥੇ ਕੀ ਹੋਵੇਗਾ ਫਿਰ?
ਪਿਛਲੇ ਬੰਦੇ ਸੀਟ ਬੈਲਟ ਲਾ ਕੇ ਬੈਠੇ ਨੇ, ਉਹਨਾਂ ਨੂੰ ਵੱਡਾ ਖਤਰਾ। ਸੜਕ ਸੁਰੱਖਿਆ ਨੂੰ ਲੈ ਕੇ ਜਿੱਥੇ ਸੀਐਮ ਭਗਵੰਤ ਮਾਨ ਵੱਲੋਂ ਪਿਛਲੇ ਦਿਨੀ ਐਸਐਸਐਫ ਜਿਹੜੀ ਗੱਡੀਆਂ ਲਾਂਚ ਕੀਤੀਆਂ ਨੇ ਕਿ ਸੜਕ ਦੁਰਘਟਨਾ ਨੂੰ ਰੋਕਣ ਵਾਸਤੇ ਦੁਬਈ ਵਰਗੀਆਂ ਜਿਹੜੀਆਂ ਗੱਡੀਆਂ ਅਸੀਂ ਪੰਜਾਬ ਦੇ ਵਿੱਚ ਲਾਂਚ ਕਰ ਦਿੱਤੀਆਂ ਨੇ। ਜਗ੍ਹਾ ਜਗ੍ਹਾ ਇਹ ਗੱਡੀਆਂ ਖੜਨਗੀਆਂ, ਓਵਰ ਸਪੀਡ ਦੇ ਜਿਹੜੇ ਨਾਕੇ ਵੀ ਲੱਗਣਗੇ, ਸਪੀਡ ਦੇ ਨਾਲ ਲੋਕ ਗੱਡੀਆਂ ਨਾ ਚਲਾਉਣ ਜਾਂ ਫਿਰ ਕੋਈ ਐਕਸੀਡੈਂਟ ਦਾ ਖਤਰਾ ਨਾ ਬਣੇ, ਜਿਸ ਨੂੰ ਲੈ ਕੇ ਇਹਨਾਂ ਗੱਡੀਆਂ ਦੇ ਉੱਤੇ ਕਿੰਨਾ ਕੁ ਕਾਨੂੰਨੀ ਤਰੀਕੇ ਦੇ ਨਾਲ ਲੋਕਾਂ ਦੀ ਜਾਨ ਬਚਦੀ ਹੈ। ਪਰ ਦੂਜੇ ਪਾਸੇ ਜਿਹੜਾ ਹੁਣ ਨਵਾਂ ਕਾਨੂੰਨ ਇੱਕ ਹੋਰ ਪਾਸ ਹੋਇਆ ਹੈ, ਨਵੇਂ ਕਾਨੂੰਨ ਦੇ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਚਲਾਨ ਹੋਣੇ ਸ਼ੁਰੂ ਹੋਣੇ ਨੇ, ਉਹ ਹੈ ਕਾਰ ਦੇ ਵਿੱਚ ਪਿਛਲੇ ਜਿਹੜੀ ਸਵਾਰੀਆਂ ਨੇ ਉਹਨਾਂ ਨੂੰ ਵੀ ਸੀਟ ਬੈਲਟ ਲਾਉਣੀ ਲਾਜ਼ਮੀ ਹੋਵੇਗੀ, ਕਿਉਂ ਅਗਲੇ ਜੇ ਡਰਾਈਵਰ ਹੈ ਜਾਂ ਫਿਰ ਕੰਡਕਟਰ ਸਾਈਡ ਜਿਹੜਾ ਸਵਾਰੀ ਬੈਠੀ ਹੈ ਉਹਨੂੰ ਤਾਂ ਲਾਣੀ ਲਾਜ਼ਮੀ ਹੁੰਦੀ ਹੁੰਦੀ ਹੈ, ਪਰ ਹੁਣ ਪਿਛਲੇ ਜਿਹੜੇ ਸਵਾਰੀਆਂ ਨੇ ਉਹਨਾਂ ਨੂੰ ਵੀ ਲਾਜ਼ਮੀ ਜਿਹੜਾ ਪੰਜਾਬ ਦੇ ਵਿੱਚ ਕਰ ਦਿੱਤਾ ਹੈ ਪੁਲਿਸ ਵੱਲੋਂ ਕਿ ਪੰਜਾਬ ਦੇ ਵਿੱਚ ਹੁਣ ਪਿਛਲੀਆਂ ਸੀਟਾਂ ਦੇ ਉੱਤੇ ਵੀ ਇਹ ਜਿਹੜੀਆਂ ਸੀਟ ਬੈਲਟਾਂ ਲਾਣੀਆਂ ਜ਼ਰੂਰੀ ਹੋਣਗੀਆਂ। ਪਰ ਇਹਦੇ ਨਾਲ ਕੀ ਹਾਦਸੇ ਰੁਕਣਗੇ ਜਾਂ ਫਿਰ ਕਿੰਨੀ ਕੁ ਲੋੜ ਹੈ ਸੜਕ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕਰਨ ਦੀ? ਬਾਹਰਲੀਆਂ ਜਿਹੜੀਆਂ ਕਾਨੂੰਨ ਨੇ ਉਹ ਤਾਂ ਲਾਂਚ ਕੀਤੇ ਜਾ ਰਹੇ ਨੇ ਪੰਜਾਬ ਦੇ ਵਿੱਚ, ਪਰ ਸੜਕਾਂ ਦੇ ਵਿੱਚ ਕਿੰਨਾ ਸੁਧਾਰ ਹੈ ਜਾਂ ਫਿਰ ਸੜਕ ਦੁਰਘਟਨਾ ਰੋਕਣ ਵਾਸਤੇ ਸਰਕਾਰ ਕਿੰਨੀ ਕੁ ਚਿੰਤਾ ਦੇ ਵਿੱਚ ਹੈ? ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਰਵਿੰਦਰ ਸਿੰਘ ਵਜੀਦਪੁਰ, ਜੋ ਕਿ ਸੀਨੀਅਰ ਪੱਤਰਕਾਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਵਿੰਦਰ ਜੀ, ਨਵਾਂ ਕਾਨੂੰਨ ਪਾਸ ਹੋ ਗਿਆ ਤਾਂ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਕਾਰਾਂ ਦੇ ਵਿੱਚ ਬੈਠੇ ਪਿਛਲੇ ਸਵਾਰੀਆਂ ਨੂੰ ਸੀਟ ਬੈਲਟ ਲਾਉਣਾ ਲਾਜ਼ਮੀ ਕਰ ਦਿੱਤਾ ਹੈ। ਅਗਰ ਨਹੀਂ ਸੀਟ ਬੈਲਟ ਹੋਏਗੀ ਤਾਂ ਸਿੱਧਾ ਚਲਾਨ, ਮਹਿੰਗੇ ਚਲਾਨ ਹੋਣਗੇ।
ਦੇਖੋ, ਜੋ ਸਾਡੀ ਸੁਰੱਖਿਆ ਲਈ ਕੀਤਾ ਜਾ ਰਿਹਾ ਹੈ, ਬਿਲਕੁਲ ਸਹੀ ਹੈ, ਕੋਈ ਇਹਦੇ ਵਿੱਚ ਦੋ ਰਾਵਾਂ ਨਹੀਂ ਹੈ। ਕਈ ਵਾਰੀ ਹੁੰਦਾ ਹੈ, ਅਸੀਂ ਆਮ ਹਾਲਾਤ ਦੇਖੇ ਨੇ, ਐਕਸੀਡੈਂਟ ਹੁੰਦਾ, ਜੇ ਅੱਗੇ ਵਾਲਾ ਬੰਦਾ ਪਿੱਛੇ ਵਾਲਾ ਵੀ ਕਈ ਵਾਰੀ ਅਜਿਹੀ ਗੱਡੀ ਦੀ ਟੱਕਰ ਜ਼ੋਰ ਨਾਲ ਹੁੰਦੀ ਹੈ, ਉਹ ਮੁੜ ਕੇ ਅੱਗੇ ਚਲੇ ਜਾਂਦਾ ਜਾਂ ਸ਼ੀਸ਼ੇ ਤੇ ਨਿਕਲ ਜਾਂਦਾ ਹੈ। ਸਾਡੀ ਸੁਰੱਖਿਆ ਲਈ।
ਪਰ ਇੱਥੇ ਕੁਝ ਸਵਾਲ ਜ਼ਰੂਰ, ਜਿਵੇਂ ਤੁਸੀਂ ਕਿਹਾ, ਖੜ੍ਹੇ ਹੁੰਦੇ ਨੇ। ਉਹ ਸਵਾਲ ਇਹ ਹੁੰਦੇ ਨੇ, ਸੁਰੱਖਿਆ ਨੂੰ ਲੈ ਕੇ ਕੋਈ ਵੀ ਇਸ ਦਾ ਆਨਾਕਾਨੀ ਨਹੀਂ ਕਰੇਗਾ, ਉਹਦਾ ਕੋਈ ਵਿਰੋਧ ਨਹੀਂ। ਪਰ ਵਿਰੋਧ ਜਿਹੜਾ ਹੁੰਦਾ ਕਿ ਪਹਿਲਾਂ ਤਾਂ ਸਮਾਂ ਦਿੱਤਾ ਜਾਣਾ ਚਾਹੀਦਾ ਕਿ ਅਸੀਂ ਇਹ ਕੁਝ ਕਰਨ ਜਾ ਰਹੇ ਹਾਂ। ਜਿਹੜੀਆਂ ਪੁਰਾਣੀਆਂ ਗੱਡੀਆਂ ਜਿਨ੍ਹਾਂ ਕੋਲ ਸੀਟ ਬੈਲਟ ਦਾ ਪ੍ਰਬੰਧ ਨਹੀਂ ਹੈ, ਉਹ ਪਹਿਲਾਂ ਕਰਵਾ ਲੈਣ, ਉਹਨਾਂ ਨੂੰ ਸਮਾਂ ਮਿਲੇ। ਹੁਣ ਜਦੋਂ ਉੱਧਰ ਦਾ ਸਮਾਂ ਦੇਤਾ, ਧੜਾ ਧੜ ਕਰਵਾਉਣਗੇ, ਤਾਂ ਪਹਿਲਾਂ ਤਾਂ ਗੱਲ ਇੱਥੇ ਜਦੇ ਕਾਲਾ ਬਾਜ਼ਾਰੀ ਚੱਲਦੀ ਹੈ, ਬਲੈਕ ਦੇ ਵਿੱਚ ਸਾਰਾ ਕੁਝ ਹੁੰਦਾ ਹੈ, ਦੁੱਗਣੇ ਦੁੱਗਣੇ ਰੇਟਾਂ ਦੇ ਵਿੱਚ ਉਹਨਾਂ ਨੂੰ ਆਰਜ਼ੀ ਤੌਰ ਤੇ ਬੈਲਟਾਂ ਲਗਵਾਉਣੀਆਂ ਪੈਣਗੀਆਂ। ਤੇ ਵੱਡੀ ਗੱਲ ਸਮੱਸਿਆ ਇੱਥੇ ਸੋਚਣ ਵਾਲੀ ਇਹ ਹੈ ਕਿ ਅਸੀਂ ਸਵਾਗਤ ਕਰਦੇ ਹਾਂ, ਠੀਕ ਹੈ, ਚੰਗੀ ਗੱਲ ਹੈ, ਸੁਰੱਖਿਆ ਦੇ ਨਿਯਮ ਹੋਣੇ ਚਾਹੀਦੇ ਨੇ, ਕਿੰਨੀਆਂ ਜਾਨਾਂ ਰੋਜ਼ ਜਾਂਦੀਆਂ ਨੇ, ਪਰ ਅਸੀਂ ਵਿਦੇਸ਼ਾਂ ਦੀ ਬਰਾਬਰੀ ਤਾਂ ਕਰਦੇ ਹਾਂ। ਉਸ ਤੋਂ ਪਹਿਲਾਂ ਇਹ ਵੀ ਦੇਖਣਾ ਪਵੇਗਾ, ਇਕੱਲੇ ਸੀਟ ਬੈਲਟ ਦੇ ਨਾਲ ਤਾਂ ਨਹੀਂ ਸਾਡੇ ਹਾਦਸੇ ਰੁਕ ਜਾਣੇ। ਹਾਦਸਾ ਹੁੰਦਾ ਕਿਉਂ ਹੈ? ਸੜਕਾਂ ਦੇ ਵਿੱਚ ਵੱਡੇ ਵੱਡੇ ਟੋਏ ਨੇ, ਅੱਗੇ ਜਾਂਦੀ ਕੱਟ ਮਾਰ ਦਿੰਦੀ ਹੈ ਗੱਡੀ। ਠੀਕ ਹੈ, ਵੱਡੇ ਹਾਦਸੇ ਤੋਂ ਬਚਾਅ ਹੋ ਸਕਦਾ, ਪਰ ਕਿਤੇ ਨਾ ਕਿਤੇ ਉਹਨਾਂ ਦੀ ਗੱਡੀ ਦਾ ਨੁਕਸਾਨ, ਆਮ ਸੱਟਾਂ ਫੇਟਾਂ ਤਾਂ ਉਹਦੇ ਵਿੱਚ ਫਿਰ ਕਿਉਂ ਨਹੀਂ ਸਾਨੂੰ ਮਿਆਰੀ ਉਹ ਸੜਕਾਂ ਮਿਲ ਰਹੀਆਂ? ਕਿਉਂ ਜਦੋਂ ਬਣਦੀਆਂ ਨੇ ਰੇਤ ਪਾ ਦਿੱਤਾ ਜਾਂਦਾ ਉਹਨਾਂ ਦੇ ਵਿੱਚ, ਹੁਣ ਕਾਲਾ ਹੋਰੇ ਚੱਲ ਗਿਆ, ਬਜਰੀ ਪਾ ਦਿੱਤੀ ਜਾਂਦੀ ਹੈ, ਕੋਈ ਉਸਦੀ ਜਾਂਚ ਪੜਤਾਲ ਨਹੀਂ ਹੁੰਦੀ। ਇੱਕ ਵਾਰੀ ਸੜਕ ਬਣੀ ਵੀ ਜਿਹੜੀ 10-10 ਸਾਲ ਨਾ ਟੁੱਟੇ, 7-7 ਸਾਲ, ਉਹ ਇੱਕ ਸਾਲ ਦੇ ਵਿੱਚ ਹੀ ਸੜਕ ਟੁੱਟਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿੱਥੇ ਇਹ ਵੱਡੇ ਵੱਡੇ ਟੋਏ ਨੇ ਤੇ ਇੱਕ ਸਾਡੇ ਕੱਟ ਅਜਿਹੇ ਨੇ ਜਿੱਥੇ ਕੋਈ ਵੀ ਸੁਰੱਖਿਆ ਦੇ ਨਿਯਮ ਨਹੀਂ ਹੈ ਕਿ ਕੋਈ ਵੀ ਜਾਂਦਾ ਵਿਅਕਤੀ ਕਦੇ ਵੀ ਉਸਦੇ ਅੱਗੇ ਸਾਈਕਲ ਵਾਲਾ ਚੜ੍ਹਿਆ ਹੁੰਦਾ ਕਿਸੇ ਪਾਸੇ ਤੇ ਮੋਟਰਸਾਈਕਲ ਵਾਲਾ ਆ ਗਿਆ, ਕੋਈ ਗੱਡੀ ਚੜ੍ਹ ਗਈ, ਉਹਨਾਂ ਨੇ ਦੇਖਣਾ ਨਹੀਂ ਕੋਈ। ਜੇਕਰ ਇਹ ਸੜਕਾਂ ਦੇ ਉੱਤੇ ਸਾਨੂੰ ਇਹ ਵੀ ਸੁਰੱਖਿਆ ਨਹੀਂ ਹੈ ਕਿ ਉੱਥੇ ਸਾਈਨ ਬੋਰਡ ਹੋਣ ਜਾਂ ਉੱਥੇ ਲਾਈਟਾਂ ਦੇ ਪ੍ਰਬੰਧ ਹੋਣ। ਕਈ ਅਜਿਹੇ ਚੌਂਕ ਨੇ ਅੱਜ ਵੀ ਪੰਜਾਬ ਦੇ, ਚੰਡੀਗੜ੍ਹ ਤਾਂ ਚੌਂਕ ਹਨ, ਸਾਡੇ ਉੱਥੇ ਲਾਈਟਾਂ ਵੀ ਨਹੀਂ, ਨਾ ਹੀ ਚੌਂਕ ਬਣਾਏ ਆ, ਚੁਰਸਤਾ ਏ, ਉੱਥੇ ਗੱਡੀਆਂ ਦੇ ਰੋਜ਼ਾਨਾ ਐਕਸੀਡੈਂਟ ਹੁੰਦੇ ਹੀ ਹੁੰਦੇ ਨੇ। ਇਕੱਲੀ ਸੀਟ ਬੈਲਟ ਕੀ ਕਰੇਗੀ ਫਿਰ ਉੱਥੇ?
ਸੜਕ ਸੁਰੱਖਿਆ ਜਿਹੜਾ ਫੋਰਸ ਬਣਾਈ ਹੈ, ਸੀਐਮ ਭਗਵੰਤ ਮਾਨ ਵੱਲੋਂ ਪਿਛਲੇ ਦਿਨੀਂ ਐਲਾਨ ਕਰ ਦਿੱਤਾ ਕਿ ਐਸਐਸਪੀ ਵੀ ਹੋਣਗੇ, ਡੀਐਸਪੀ ਵੀ ਹੋਵੇਗਾ। ਟ੍ਰੈਫਿਕ ਨਿਯਮਾਂ ਨੂੰ ਲੈ ਕੇ ਬੜੀ ਚਿੰਤਾ ਜਤਾਈ। ਉਹਨਾਂ ਦੱਸਿਆ ਕਿ ਹੁਣ ਜਗ੍ਹਾ ਜਗ੍ਹਾ ਇਹ ਗੱਡੀਆਂ ਖੜ੍ਹਨਗੀਆਂ, ਗੱਡੀਆਂ ਜਿਹੜੇ ਓਵਰ ਸਪੀਡ ਉਹਨਾਂ ਨੂੰ ਲੈ ਕੇ। ਇਹ ਕਿੰਨੀ ਕੁ ਜਿਹੜਾ ਦੁਰਘਟਨਾ ਰੋਕਣ ਵਾਸਤੇ ਫਾਇਦੇਮੰਦ ਹੋਏਗੀ ਜਾਂ ਕਿਤੇ ਨਾ ਕਿਤੇ ਅਜੇ ਹੋਰ ਸੁਧਾਰ ਦੀ ਵੀ ਲੋੜ ਹੈ?
ਦੇਖੋ, ਬਹੁਤ ਵਧੀਆ ਗੱਲ ਹੈ। ਅਗਰ ਉਹਨਾਂ ਨੂੰ ਮੌਕੇ ਤੇ ਕੋਈ ਫਸਟ ਏਡ ਮਿਲ ਜਾਂਦੀ ਹੈ, ਅਜਿਹੀਆਂ ਗੱਡੀਆਂ, ਠੀਕ ਹੈ, ਵਿਦੇਸ਼ਾਂ ਦੀ ਤੌਰ ਤੇ ਦੇਖਿਆ ਗਿਆ ਤਾਂ ਤੁਰੰਤ ਕਿਸੇ ਦਾ ਜਾਨ ਬਚ ਸਕਦੀ ਹੈ, ਉਹਨੂੰ ਰਿਲੀਫ ਮਿਲ ਸਕਦੀ। ਜਿਹੜੀ ਉਹੀ ਪਹਿਲਾਂ ਆਪਾਂ ਗੱਲ ਕਰਦੇ ਸੀ ਕਿ ਵਿਦੇਸ਼ਾਂ ਦੇ ਵਿੱਚ ਜੇਕਰ ਸੜਕ ਬਣੀ ਹੈ ਤਾਂ ਉਹਦੇ ਆਲੇ ਦੁਆਲੇ ਜਾਲ ਲੱਗਿਆ ਹੋਇਆ ਹੈ। ਬਾਹਰ ਵਿਦੇਸ਼ਾਂ ਦੇ ਵਿੱਚ ਕੋਈ ਜਾਨਵਰ ਨਹੀਂ ਚੜ੍ਹ ਸਕਦਾ, ਕੋਈ ਆਮ ਉੱਥੋਂ ਹਾਲਾਤ ਅਜਿਹੇ ਹਾਦਸੇ ਨਹੀਂ ਹੋ ਸਕਦੇ। ਇੱਥੇ ਤਾਂ ਪਹਿਲੀ ਤਾਂ ਗੱਲ ਸਾਡੇ ਕੋਈ ਕੁੱਤਾ ਹੀ ਅੱਗੇ ਆ ਜਾਂਦਾ, ਅਵਾਰਾ ਪਸ਼ੂ ਫਿਰਦੇ ਨੇ, ਗਾਵਾਂ ਫਿਰਦੀਆਂ ਨੇ, ਟੈਕਸ ਸਾਤੋਂ ਲੈ ਲਿਆ। ਪਹਿਲੀ ਤਾਂ ਇਹ ਗੱਲ ਹੈ, ਤੁਸੀਂ ਕਿਸੇ ਤੋਂ ਪੈਸਾ ਲੈ ਲੈਂਦੇ, ਉਹਦਾ ਨਹੀਂ ਮੋੜਦੇ ਤਾਂ ਤੁਹਾਡੇ ਤੇ ਕੇਸ ਹੈ। ਜਿਹੜਾ ਸਾਡੇ ਤੋਂ ਗਊ ਟੈਕਸ ਲਿਆ, ਉਹ ਕਿਤੇ ਲੱਗਿਆ ਨਹੀਂ, ਉਹਦਾ ਕੇਸ ਕੌਣ ਕਰੇਗਾ, ਕੌਣ ਪੜਤਾਲ ਕਰੇਗਾ, ਕਿੱਥੇ ਗਿਆ ਉਹ? ਉਹ ਗਊ ਟੈਕਸ ਦੇ ਇਹਨਾਂ ਲਈ ਗਊ ਸ਼ਾਲਾਵਾਂ ਬਣਨ, ਉਹਨਾਂ ਨੂੰ ਕਿਤੇ ਸੰਭਾਲਿਆ ਜਾਵੇ। ਤਾਂ ਐਕਸੀਡੈਂਟ ਠੀਕ ਹੈ, ਬੈਲਟ ਲਾ ਕੇ ਆਪਾਂ ਚੱਲ ਪਏ, ਹੁਣ ਗਊ ਦੇ ਨਾਲ ਟੱਕਰ ਹੋ ਕੇ ਗੱਡੀ ਵੀ ਗਈ ਤੇ ਤੁਸੀਂ ਵੀ ਗਏ, ਉੱਥੇ ਕੀ ਹੋਵੇਗਾ ਫਿਰ?
ਪਿਛਲੇ ਬੰਦੇ ਸੀਟ ਬੈਲਟ ਲਾ ਕੇ ਬੈਠੇ ਨੇ, ਉਹਨਾਂ ਨੂੰ ਵੱਡਾ ਖਤਰਾ।
ਉਹਨਾਂ ਨੂੰ ਵੀ ਵੱਡਾ ਖਤਰਾ ਹੈ।
ਪਹਿਲਾਂ ਤਾਂ ਸਾਡਾ ਇਹ ਹੋਣਾ ਚਾਹੀਦਾ ਵੀ ਠੀਕ ਆ, ਅਸੀਂ ਵਿਦੇਸ਼ਾਂ ਦੇ ਤਰਜ਼ ਤੇ ਤੁਹਾਨੂੰ ਬਚਾਉਣ ਜਾ ਰਹੇ ਹਾਂ, ਠੀਕ ਹੈ, ਤੁਹਾਨੂੰ ਮਿਆਰੀ ਸੜਕਾਂ ਦੇਵਾਂਗੇ, ਆਲੇ ਦੁਆਲੇ ਜਾਲ ਲੱਗੇ ਹੋਣਗੇ, ਗਊ ਕੁੱਤਾ ਕੋਈ ਵੀ ਸੜਕ ਦੇ ਉੱਤੇ ਨਹੀਂ ਆਏਗਾ, ਅਸੀਂ ਉਹਨਾਂ ਦੇ ਪ੍ਰਬੰਧ ਕਰਾਂਗੇ। ਠੀਕ ਹੈ, ਜੇ ਸਰਕਾਰ ਸਾਡੇ ਲਈ ਕਰ ਰਹੀ ਹੈ, ਪਰ ਛੋਟਾ ਜਿਹਾ ਕੰਮ ਕਰਕੇ, ਫਾਰਮੈਲਿਟੀ ਕਰਕੇ ਇਹ ਨਾ ਕਹੇ ਵੀ ਤੁਹਾਡੀ ਸੁਰੱਖਿਆ ਕਰ ਰਹੇ ਹਾਂ, ਪਰ ਫਿਰ ਸਾਨੂੰ ਬਣਦੇ ਹੋਈਆਂ ਜਿਹੜੀਆਂ, ਜਦੋਂ ਅਸੀਂ ਟੈਕਸ ਦੇ ਚੁੱਕੇ ਹਾਂ, ਇੱਕ ਵਾਰੀ ਗੱਡੀ ਖਰੀਦਣ ਲੱਗੇ, ਦੂਜਾ ਟੋਲ ਟੈਕਸ ਦੇ ਰਹੇ ਹਾਂ, ਫਿਰ ਸਾਨੂੰ ਮਿਆਰੀ ਸਹੂਲਤਾਂ ਜਿੰਨੀਆਂ ਲੋੜੀਂਦੀਆਂ ਨੇ ਤਾਂ ਮਿਲਣ। ਠੀਕ ਹੈ, ਇੱਕ ਉਹ ਤਾਂ ਹੋ ਗਿਆ, ਬੈਲਟ ਦੇ ਨਾਲ ਬਚਾਅ ਹੋ ਗਿਆ। ਵੱਡਾ ਹਾਦਸਾ ਹੋ ਗਿਆ, ਉੱਥੇ ਕੀ ਕਰੇਗਾ ਫਿਰ? ਕਿਉਂਕਿ ਉਹਦੇ ਲਈ ਸਾਨੂੰ ਹਾਦਸਿਆਂ ਨੂੰ ਬਚਾਉਣ ਦੇ ਲਈ ਇਹੀ ਹੈ, ਇਹ ਨਹੀਂ ਹੈਗਾ ਕਿ ਉਹਨਾਂ ਨੂੰ ਨਹੀਂ ਰੋਕਿਆ ਜਾ ਸਕਦਾ। ਇਹ ਵੀ ਸਰਕਾਰਾਂ ਨੇ ਕਰਨਾ, ਸੜਕਾਂ ਦੇ ਕਵਰ ਹੋਣ, ਥਾਂ ਥਾਂ ਕੱਟ ਨਾ ਹੋਣ, ਉੱਥੇ ਲਾਈਟਾਂ ਹੋਣ, ਸਾਈਨ ਬੋਰਡ ਲੱਗੇ ਹੋਣ ਤੇ ਕਿਤੇ ਸੜਕਾਂ ਵਿੱਚ ਟੋਏ ਤੁਰੰਤ ਬੰਦ ਹੋਣ, ਮਿਆਰੀ ਸੜਕਾਂ ਬਣਨ। ਜਿਹੜੀਆਂ ਸਾਨੂੰ ਹਦਾਇਤਾਂ ਨੇ, ਠੀਕ ਉਹ ਅਸੀਂ ਪਾਲਣ ਕਰਨਾ, ਪਰ ਜਿਹੜੀਆਂ ਸਹੂਲਤਾਂ ਉਹ ਤਾਂ ਸਰਕਾਰ ਨੇ ਦੇਣੀਆਂ ਏ। ਸੋ ਜੋ ਸਾਡੇ ਪਾਸ ਸੜਕ ਹੀ ਨਹੀਂ ਹੈਗੀ, ਬੈਲਟ ਕੀ ਕਰੇਗੀ? ਬੈਲਟ ਦੇਣ ਤੋਂ ਪਹਿਲਾਂ ਸਾਨੂੰ ਜਿਹੜਾ ਰੋਡ ਹੈ ਉਹ ਵੀ ਸਹੀ ਹੋਵੇ ਤੇ ਉਹਦੇ ਸੁਰੱਖਿਆ ਦੇ ਨਿਯਮ ਵੀ ਲਾਗੂ ਹੋਣ।
ਬਹੁਤ ਲੋਕਾਂ ਦੇ ਵੀ ਸਵਾਲ ਨੇ ਕਿ ਜਦੋਂ ਵੀ ਪੰਜਾਬ ਤੋਂ ਕੋਈ ਇਨਸਾਨ ਚੰਡੀਗੜ੍ਹ ਐਂਟਰ ਕਰਦਾ ਆਪਣੇ ਵਹੀਕਲ ਦੇ ਨਾਲ, ਕਿ ਇਹ ਆਟੋਮੈਟਿਕ ਯਾਦ ਆ ਜਾਂਦਾ ਕਿ ਅਸੀਂ ਸੀਟ ਬੈਲਟ ਲਾਉਣੀ ਹੈ, ਕਿ ਚੰਡੀਗੜ੍ਹ ਦੇ ਕਾਨੂੰਨ ਸਖਤ ਨੇ। ਚੰਡੀਗੜ੍ਹ ਦੀਆਂ ਸੜਕਾਂ ਦਾ ਕਾਨੂੰਨ ਦਾ, ਪੰਜਾਬ ਦੀ ਸੜਕਾਂ ਦਾ ਕਿੰਨਾ ਫਰਕ ਲੱਗਦਾ ਕਿ ਜਿਹੜਾ ਲੋਕ ਚੰਡੀਗੜ੍ਹ ਆਉਂਦੇ ਡਰਦੇ ਨੇ ਫਿਰ ਕਾਨੂੰਨ ਨੂੰ ਲੈ ਕੇ?
ਬਿਲਕੁਲ ਜੀ, ਚਲੋ ਇਹ ਪੰਜਾਬ ਮਾ ਵੀ ਹੋ ਰਿਹਾ, ਇਹ ਸਾਡੇ ਲਈ ਹੈ। ਜੇਕਰ ਅਸੀਂ ਚੰਡੀਗੜ੍ਹ ਆਉਂਦੇ ਹਾਂ, ਪੰਜਾਬ ਦੇ ਵਿੱਚ ਅਸੀਂ ਫਾਲੋ ਨਹੀਂ ਕਰਦੇ ਇਹਨਾਂ ਨਿਯਮਾਂ ਨੂੰ। ਪਰ ਇਹ ਹੈ, ਇਹ ਵੀ ਮੈਨੂੰ ਕਹਿਣਾ ਪਏਗਾ ਕਿ ਕਿਤੇ ਨਾ ਕਿਤੇ ਇਸ ਦੇ ਲਈ ਅੱਜ ਤੱਕ ਲੋਕ ਨਿਯਮ ਜਿਹੜੇ ਹੈਗੇ ਨੇ ਲਾਗੂ ਕਰ ਲੈਂਦੇ। ਚੰਡੀਗੜ੍ਹ ਵਿੱਚ ਕਿਉਂ ਹੁੰਦੇ ਨੇ? ਕਿਉਂਕਿ ਭ੍ਰਿਸ਼ਟਾਚਾਰ। ਅਸੀਂ ਜੇ ਨਹੀਂ ਇਹ ਕੋਈ ਕਰਿਆ, ਬਹੁਤ ਸਾਰੇ ਨੁਕਸ ਨਿਯਮਾਂ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਕੱਢ ਦਿੱਤੇ ਜਾਂਦੇ ਨੇ ਸਾਡੇ। 100, 200, 500 ਦਿੱਤੇ ਆ ਤੇ ਸਰ ਗਿਆ। ਜੇਕਰ ਉਹ ਨਿਯਮ ਸਾਡੇ ਤੇ ਪੱਕੇ ਤੌਰ ਤੇ ਲਾਗੂ ਹੋਣ, ਲੋਕ ਉਸ ਦੇ ਆਦੀ ਬਣ ਗਏ, ਠੀਕ ਹੈ, ਫਾਇਦਾ ਸਾਡਾ ਹੋਣਾ। ਉਹੀ ਪਹਿਲੀ ਗੱਲ ਹੈ ਵੀ ਨਿਯਮ ਲਾਗੂ ਕਰੇ ਸਰਕਾਰ, ਸਾਡੇ ਸੁਰੱਖਿਆ ਲਈ ਹੈ, ਪਰ ਸਾਨੂੰ ਬਣਦੀਆਂ ਸਹੂਲਤਾਂ ਵੀ ਦੇਵੇ ਨਾ। ਸੋ ਇਸੇ ਲਈ ਹੈ ਕਿ ਜਿਹੜੇ ਹਾਲਾਤ ਅੱਜ ਬਣ ਰਹੇ ਨੇ, ਜੇਕਰ ਅੱਜ ਆਪਾਂ ਦੇਖਦੇ ਹਾਂ ਕਿ ਐਲਾਨ ਵੱਡੇ ਵੱਡੇ ਹੋ ਰਹੇ ਨੇ, ਪਰ ਜਿਹੜਾ ਮੂਲ ਬੇਸ ਹੈ ਉਹ ਨਹੀਂ ਕਿਤੇ ਕਿਤੇ ਬਣਦਾ ਨਜ਼ਰ ਆ ਰਿਹਾ।
ਟੋਲ ਟੈਕਸਾਂ ਤੁਸੀਂ ਧਰਨੇ ਵਗੈਰਾ ਵੀ ਲਗਾਉਂਦੇ ਰਹੇ ਆ ਕਿਸਾਨੀ ਸੰਘਰਸ਼ ਨੂੰ ਲੈ ਕੇ, ਤਾਂ ਟੋਲ ਟੈਕਸ ਵਾਲੇ ਜਿਹੜੇ ਟੈਕਸ ਲੈਂਦੇ ਨੇ, ਉਹ ਸੜਕਾਂ ਨੂੰ ਲੈ ਕੇ ਜਾਂ ਲਾਈਟਾਂ ਨੂੰ ਜਿਹੜੀਆਂ ਸੜਕਾਂ ਉੱਤੇ ਲੱਗਦੀਆਂ ਨੇ, ਜਿਸ ਚੀਜ਼ ਦਾ ਟੈਕਸ ਲੈ ਰਹੇ ਨੇ, ਉਹ ਕਿੰਨੀ ਕੁ ਸਹੂਲਤ ਦੇਣ ਦੇ ਵਿੱਚ ਕਾਮਯਾਬ ਹੋਏ ਨੇ? ਲੰਬਾ ਸਮਾਂ ਹੋ ਗਿਆ ਟੋਲ ਟੈਕਸਾਂ ਨੂੰ ਲੱਗਿਆ ਹੋਇਆ, ਲੋਕਾਂ ਨੂੰ ਕਿੰਨੀ ਸਹੂਲਤ ਮਿਲ ਰਹੀ ਹੈ?
ਨਹੀਂ, ਲੋਕਾਂ ਨੂੰ ਤਾਂ ਉਹਦੇ ਵੱਲੋਂ ਤਾਂ ਕੋਈ ਸਹੂਲਤ ਹੀ ਨਹੀਂ। ਆ ਬੜੌਦੀ ਟੋਲ ਆਪਣੇ ਨੇੜੇ, ਹੋਰ ਕਿੱਥੇ ਐਂਬੂਲੈਂਸਾਂ, ਕਿੱਥੇ ਉਹਨਾਂ ਕੋਲ ਮੈਡੀਕਲ ਕਿੱਟ, ਕਿੱਥੇ ਕੋਈ ਡਾਕਟਰ ਵਗੈਰਾ ਉਹਨਾਂ ਵੱਲੋਂ। ਠੀਕ ਹੈ, ਜਿਹੜੀਆਂ ਇਹ ਗੱਡੀਆਂ ਛੱਡੀਆਂ ਇਹਨਾਂ ਕੋਲ ਹੁਣ ਜੇਕਰ ਕੋਈ ਸਹਾਇਤਾ ਹੋਏਗੀ ਤੇ ਆਮ ਲੋਕੀ ਜੇ ਕਿਸੇ ਦਾ ਐਕਸੀਡੈਂਟ ਹੁੰਦਾ, ਚੱਕ ਕੇ ਲੈ ਜਾਂਦਾ ਹਸਪੀਟਲ, ਤਾਂ ਉਹ ਬਾਹਰ ਨਿਕਲ ਜਾਂਦਾ ਤਾਂ ਉਸ ਦੇ ਗਲ ਪਾ ਦਿੱਤਾ ਜਾਂਦਾ। ਹੁਣ ਉਹ ਬੰਦਾ ਚੱਕ ਕੇ ਵੀ ਨਹੀਂ ਲਿਜਾਂਦਾ। ਕਈ ਵਾਰੀ ਇਦਾਂ ਦੇ ਹੀ ਰਾਤਾਂ ਨੂੰ ਪਏ ਰਹਿ ਜਾਂਦੇ ਨੇ ਹਾਲਾਤਾਂ ਦੇ ਵਿੱਚ। ਠੀਕ ਆ, ਉਹ ਗੱਡੀਆਂ ਆਉਣ, ਉਹਨਾਂ ਨੂੰ ਸੰਭਾਲਣ।
ਪਰ ਜੇ ਤਾਂ ਟੋਲ ਟੈਕਸਾਂ ਦੀ ਗੱਲ ਕਰੀਏ, ਆਪਾਂ ਕਿੰਨਾ ਕਿੰਨਾ ਟੈਕਸ ਉਹਨਾਂ ਨੂੰ ਦੇ ਰਹੇ ਹਾਂ, ਉੱਥੋਂ ਤੱਕ ਉਹ ਤਾਂ ਕੀ ਮਿਲਣਾ ਹੈ ਲੋਕਾਂ ਨੂੰ? ਉਲਟੇ ਨਿੱਤ ਦੇ ਲੜਾਈ ਝਗੜੇ, ਤੁਹਾਡੇ ਸਾਹਮਣੇ ਗੱਡੀਆਂ ਭੰਨ ਦਿੱਤੀਆਂ ਜਾਂਦੀਆਂ ਨੇ। ਟੋਲ ਟੈਕਸ ਤੇ ਇੱਕ ਗੁੰਡਾਗਰਦੀ ਦੇ ਅੱਜ ਅੱਡੇ ਬਣ ਗਏ ਨੇ। ਟੋਲ ਟੈਕਸ ਤੇ ਸਾਨੂੰ ਇਸ ਤਰ੍ਹਾਂ ਦੀ ਲੋੜ ਨਹੀਂ ਹੈਗੀ। ਉਹ ਤਾਂ GPS ਗੱਡੀਆਂ ਦੇ ਵਿੱਚ ਲਗਾਏ ਜਾਂਦੇ, ਕਿਉਂਕਿ ਇੱਕ ਕੋਈ 2 ਕਿਲੋਮੀਟਰ ਤੋਂ ਜਾਂਦਾ, ਇੱਕ 20 ਕਿਲੋਮੀਟਰ ਤੋਂ ਆਉਂਦਾ, ਟੈਕਸ ਉਨਾ ਹੀ ਦੇ ਰਿਹਾ। GPS ਦੇ ਤੌਰ ਤੇ ਆਪਣੇ ਆਪ ਉੱਤੇ ਉਹਦਾ ਟੈਕਸ ਕੱਟ ਹੁੰਦਾ, ਪਰ ਜਿਹੜਾ ਰੋਡ ਟੈਕਸ ਅਸੀਂ ਗੱਡੀਆਂ ਦੇ ਵਿੱਚ ਕੱਟਦੇ, ਉਹਦਾ ਬੰਦ ਹੋਵੇ ਜਾਂ ਸਾਨੂੰ ਉਹ ਟੈਕਸ ਲੈ ਲਵੇ, ਬਣਦੀ ਜਿਹੜੀ ਸਹੂਲਤ ਹੈ ਸੁਰੱਖਿਆ ਦੀ, ਕਿਉਂਕਿ ਬਹੁਤ ਸਾਰੇ ਹਾਦਸੇ ਅਜਿਹੇ ਘਰ ਉੱਜੜ ਗਏ ਨੇ ਸੜਕੀ ਹਾਦਸਿਆਂ ਦੇ ਵਿੱਚ। ਸੜਕੀ ਹਾਦਸਿਆਂ ਤੋਂ ਬਚਾਅ ਜ਼ਰੂਰੀ ਹੈ। ਸਰਕਾਰ ਪਰ ਸਿਰਫ ਫਾਰਮੈਲਟੀਆਂ ਨਾ ਕਰੇ, ਜ਼ਮੀਨੀ ਪੱਧਰ ਤੇ ਪਹਿਲਾਂ ਉਹਨੂੰ ਤਿਆਰ ਕਰਕੇ ਸਾਨੂੰ ਦੇਵੇ, ਤਾਂ ਕਿ ਜੇਕਰ ਲੋਕਾਂ ਦੀ ਸੁਰੱਖਿਆ ਨੂੰ ਸੱਚਮੁੱਚ ਸਮਝਦੀ ਹੈ, ਸੋਹਣੀਆਂ ਸੜਕਾਂ ਹੋਣ, ਆਲੇ ਦੁਆਲੇ ਤੋਂ ਹਾਦਸਿਆਂ ਤੋਂ ਬਚਾਅ ਹੋਵੇ, ਅਵਾਰਾ ਪਸ਼ੂਆਂ ਤੋਂ ਬਚਾਅ ਹੋਵੇ, ਤੇ ਇਹ ਹਾਲਾਤ ਜੇਕਰ ਤਾਂ ਹੀ ਬਚਾ ਸਕਦੇ ਹਾਂ ਆਪਾਂ ਮੂਲ ਰੂਪ ਦੇ ਵਿੱਚ, ਜੇਕਰ ਸੱਚੀ ਮੁੱਚੀ ਸਰਕਾਰ ਸੋਚ ਰਹੀ ਹੈ। ਸਾਡਾ ਫਰਜ਼ ਹੈ ਕਿ ਆਪਾਂ ਉਹਨੂੰ ਸਹਿਯੋਗ ਦਈਏ ਸਰਕਾਰ ਨੂੰ, ਠੀਕ ਹੈ, ਸਾਡੇ ਲਈ ਹੈ, ਪਰ ਸਾਨੂੰ ਬਣਦੀਆਂ ਸਹੂਲਤਾਂ ਦੀ ਲੋੜ ਹੈ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਜਿਸ ਤਰੀਕੇ ਨਾਲ ਸਰਕਾਰ ਆਪਣੇ ਤੌਰ ਤੇ ਜਿਹੜੀ ਯਤਨ ਕਰ ਰਹੀ ਹੈ ਕਿ ਲੋਕਾਂ ਦੇ ਹਾਦਸੇ ਨਾ ਹੋਣ, ਸੜਕ ਦੁਰਘਟਨਾ ਦੇ ਵਿੱਚ ਜਾਨਾਂ ਨਾ ਜਾਣ, ਪਰ ਦੂਜੇ ਪਾਸੇ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਹੈ। ਪਰ ਕੱਲੀਆਂ ਸੀਟ ਬੈਲਟਾਂ ਦੇ ਉੱਤੇ ਕਾਨੂੰਨ ਬਣਾ ਕੇ ਚਲਾਨ ਕਰਕੇ ਨਹੀਂ ਸਰਨਾ, ਭਾਵੇਂ ਪੁਲਿਸ ਹੈ ਭਾਵੇਂ ਸਰਕਾਰ ਹੈ। ਪਹਿਲਾਂ ਸੜਕਾਂ ਸੋਹਣੀਆਂ ਬਣਾਉਣੀਆਂ ਪੈਣਗੀਆਂ, ਦੂਜੇ ਪਾਸੇ ਲੋਕਾਂ ਨੂੰ ਅਵੇਅਰ ਵੀ ਕਰਨਾ ਪਵੇਗਾ, ਸਮਾਂ ਵੀ ਦੇਣਾ ਪਵੇਗਾ ਕਿਤੇ ਨਾ ਕਿਤੇ। ਆਪਣੀ ਕਾਰਾਂ ਜਿਹੜੀਆਂ ਪੁਰਾਣੀ ਕਾਰਾਂ ਨੇ, ਉਹਨਾਂ ਦੇ ਵਿੱਚ ਸੀਟ ਬੈਲਟਾਂ ਪਿੱਛੇ ਲਗਾਈਆਂ, ਕਈਆਂ ਟੁੱਟ ਚੁੱਕੀਆਂ ਨੇ, ਕਈਆਂ ਨੇ ਅਜੇ ਲਗਾਈਆਂ ਹੀ ਨਹੀਂ। ਪਰ ਪੰਜਾਬ ਦੇ ਵਿੱਚ ਹਰ ਚੰਡੀਗੜ੍ਹ ਦੇ ਕਾਨੂੰਨ ਦੇ ਵਿੱਚ ਦੋਹਰਾ ਮਾਪਦੰਡ ਕਿਉਂ ਹੈ? ਚੰਡੀਗੜ੍ਹ ਦੇ ਵਿੱਚ ਵੜਨ ਲੱਗੇ ਲੋਕ ਕਿਉਂ ਡਰਦੇ ਨੇ ਕਿ ਹਾਂ, ਇਸ ਜਗ੍ਹਾ ਤੋਂ ਸੀਟ ਬੈਲਟ ਲਾਣੀ ਲਾਜ਼ਮੀ ਹੋਵੇਗੀ, ਪੰਜਾਬ ਦੇ ਵਿੱਚ ਕਿਉਂ ਡਰਦੇ? ਪਰ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਖੜ੍ਹੇ ਹੁੰਦੇ। ਚੰਡੀਗੜ੍ਹ ਦੇ ਵਿੱਚ ਸਹੂਲਤਾਂ ਬਹੁਤ ਨੇ, ਸੜਕਾਂ ਸੋਹਣੀਆਂ ਨੇ, ਚੌਂਕਾਂ ਦੇ ਉੱਤੇ ਲਾਈਟਾਂ ਦੇ ਉੱਤੇ ਪੁਲਿਸ ਖੜ੍ਹੀ ਹੋਈ ਹੈ, ਕੈਮਰਿਆਂ ਦੇ ਵਿੱਚ ਤੁਹਾਡਾ ਕਾਨੂੰਨ ਤੋੜਨ ਤੇ ਵਿੱਚ ਚਲਾਨ ਆ ਜਾਏਗਾ। ਐਦਾਂ ਦੀਆਂ ਜਿਹੜੀਆਂ ਸਹੂਲਤਾਂ ਜਾਂ ਫਿਰ ਕਾਨੂੰਨ ਸਖਤ ਜਿਹੜੇ ਚੰਡੀਗੜ੍ਹ ਦੇ ਬਣੇ ਹੋਏ ਨੇ, ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਭਾਵੇਂ ਕਾਨੂੰਨ ਬਣਾਉਣ ਦੀ ਕੋਸ਼ਿਸ਼ ਜਿਹੜੀ ਸੀਐਮ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ, ਐਸਐਸਐਫ ਜਿਹੜੀ ਫੋਰਸ ਬਣਾਈ ਹੈ, ਗੱਡੀਆਂ ਜਿਹੜੀਆਂ ਦੁਬਈ ਵਰਗੀਆਂ ਲਾਂਚ ਕੀਤੀਆਂ ਨੇ, ਪਰ ਦੁਬਈ ਵਰਗੇ ਜਾਂ ਫਿਰ ਬਾਹਰਲੇ ਦੇਸ਼ਾਂ ਵਰਗੇ ਕਾਨੂੰਨ ਬਣਾਉਣ ਨਾਲ ਗੱਲ ਨਹੀਂ ਬਣੇਗੀ। ਦੂਜੇ ਪਾਸੇ ਪਹਿਲਾਂ ਸਹੂਲਤਾਂ ਟੈਕਸ ਪ੍ਰਤੀ ਜਿਹੜੀਆਂ ਦੇਣੇ ਪੈਣਗੇ, ਉਸ ਤੋਂ ਬਾਅਦ ਜਾ ਕੇ ਹੀ ਲੋਕਾਂ ਦੀਆਂ ਜਾਨਾਂ ਜਿਹੜੀਆਂ ਬਚ ਸਕਦੀਆਂ ਨੇ। ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ ਕਿ ਤੁਹਾਡੇ ਇਸ ਬਾਰੇ ਕੀ ਕਹਿਣਾ ਹੈ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।